ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ Rajni Pawar ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। I hope ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ ਹਾਂ। ਮੈਂ, ਮੇਰੇ ਹਸਬੈਂਡ ਤੇ ਮੇਰਾ ਬੇਟਾ, ਅਸੀਂ ਗਏ ਸੀ Peer Nigaha ਜੀ ਦੇ ਦਰਸ਼ਨ ਕਰਨ, ਜੋ ਕਿ ਊਨਾ ਸ਼ਹਿਰ ਦੇ ਵਿੱਚ ਸਥਿਤ ਹੈ। ਚੇਤ ਦੇ ਮਹੀਨੇ ਬਹੁਤ ਸੰਗਤਾਂ ਜਾਂਦੀਆਂ ਤੇ ਫਸਟ ਟਾਈਮ ਮੈਨੂੰ ਵੀ ਮੌਕਾ ਮਿਲਿਆ ਉੱਥੇ ਜਾਣ ਦਾ, ਤੇ ਮੈਂ ਸੋਚਿਆ ਕਿ ਉਹਨੂੰ ਛੋਟੀ ਜਿਹੀ ਇੱਕ ਵੀਡੀਓ ਬਣਾ ਲਾਂ ਤੇ ਅਪਲੋਡ ਕਰਦਾਂ, ਤਾਂ ਕਿ ਜਿਨ੍ਹਾਂ ਨੇ ਦਰਸ਼ਨ ਕਰਨੇ ਨੇ ਜਾਂ ਨਹੀਂ ਕਰ ਸਕੇ ਕਿਸੇ ਰੀਜ਼ਨ ਦੇ ਕਰਕੇ, ਉਹ ਵੀ ਦਰਸ਼ਨ ਕਰ ਲੈਣ। ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਹਜੂਮ ਕਿੱਦਾਂ ਉੱਥੇ ਪਹੁੰਚਿਆ ਹੋਇਆ ਹੈ ਬਾਬਾ ਜੀ ਦੇ ਦਰਸ਼ਨ ਕਰਨ ਲਈ। ਚਾਰੋਂ ਪਾਸੇ ਦਰਗਾਹ ਦੇ ਅੰਦਰ ਤੇ ਬਾਹਰ ਹਰ ਜਗ੍ਹਾ ਬਾਬਾ ਜੀ ਦਾ ਬਸ ਗੁਣਗਾਨ ਗਾ ਰਹੇ ਸੀਗੇ। ਜਿੰਨੀ ਵੀ ਸੰਗਤ ਸੀਗੀ, ਸਾਰੇ ਜੈਕਾਰੇ ਲਗਾ ਰਹੇ ਸੀ ਉਹਨਾਂ ਦੇ। ਇੰਨਾ ਮਾਹੌਲ ਉੱਥੇ ਇੰਨਾ ਪਿਓਰ ਤੇ ਪਵਿੱਤਰ ਹੋਇਆ ਪਿਆ ਸੀ, ਮਤਲਬ ਉੱਥੇ ਜਾ ਕੇ ਬੜਾ ਸਕੂਨ ਮਿਲਿਆ। ਤੇ ਜਿਹੜੀ ਜਿਹੜੀ ਸੰਗਤ ਦਰਸ਼ਨ ਕਰੇ ਜਾ ਰਹੀ ਸੀ, ਉਹ ਇਸ ਤਰ੍ਹਾਂ ਪੰਡਾਲ ਦੇ ਵਿੱਚ ਆ ਕੇ ਬੈਠ ਕੇ ਚੌਂਕੀ ਭਰ ਰਹੀ ਸੀਗੀ ਤੇ ਸੰਗਤ ਦੇ ਦਰਸ਼ਨ ਕਰ ਰਹੀ ਸੀਗੀ। ਕਾਫੀ ਦੇਰ ਲਾਈਨ ਵਿੱਚ ਲੱਗੇ ਰਹਿਣ ਤੋਂ ਬਾਅਦ ਫਿਰ ਸਾਡੀ ਵਾਰੀ ਆ ਗਈ ਬਾਬਾ ਜੀ ਦੇ ਦਰਸ਼ਨ ਕਰਨ ਦੀ। ਫਿਰ ਮੇਰੇ ਹਸਬੈਂਡ ਨੇ ਚਿਰਾਗਾਂ ਦੇ ਵਿੱਚ ਤੇਲ ਪਾਇਆ ਤੇ ਚਿਰਾਗਾਂ ਵਿੱਚ ਤੇਲ ਪਾਉਣ ਤੋਂ ਬਾਅਦ ਫਿਰ ਅਸੀਂ ਬਾਬਾ ਜੀ ਦੇ ਦਰਸ਼ਨ ਕੀਤੇ। ਅਸੀਂ ਦੇਖ ਰਹੇ ਸੀ ਕਿ ਸਾਡੇ ਤੋਂ ਬਾਅਦ ਬਹੁਤ ਹੀ ਜ਼ਿਆਦਾ ਜੋ ਸੰਗਤ ਹੈ, ਉਹ ਬਹੁਤ ਹੀ ਜ਼ਿਆਦਾ ਆ ਰਹੀ ਸੀ। ਫਿਰ ਮੇਰੇ ਹਸਬੈਂਡ ਨੇ ਮੈਨੂੰ ਦੱਸਿਆ, ਇਹ ਉਹ ਸੰਗਤ ਹੈ ਜਿਨ੍ਹਾਂ ਨੇ ਇੱਥੇ ਰਾਤ ਰਹਿਣਾ ਹੈ। ਤੇ ਕਿਉਂਕਿ ਮੇਰੇ ਹਸਬੈਂਡ ਕਾਫੀ ਵਾਰ ਆ ਚੁੱਕੇ ਆ ਇੱਥੇ, ਤਾਂ ਉਹਨਾਂ ਨੇ ਦੱਸਿਆ ਕਿ ਚੇਤ ਦੇ ਮਹੀਨੇ ਵਿੱਚ ਜੋ ਸੰਗਤ ਹੈ, as compare to other days, ਉਹ ਜ਼ਿਆਦਾ ਆਉਂਦੀ ਆ। ਤੇ ਜੇ ਤੁਸੀਂ ਵੀ ਸੋਚ ਰਹੇ ਹੋ ਚੇਤ ਦੇ ਮਹੀਨੇ ਦੇ ਵਿੱਚ ਜਾਂ ਇਹਨਾਂ ਦਿਨਾਂ ਦੇ ਵਿੱਚ ਜਿਸ ਵਕਤ ਜ਼ਿਆਦਾ ਰਸ਼ ਹੁੰਦਾ ਹੈ, ਤੇ ਜੇ ਤੁਸੀਂ ਫਸਟ ਟਾਈਮ ਜਾ ਰਹੇ ਹੋ, ਤੇ ਤੁਹਾਨੂੰ ਮੈਂ ਇਹੀ ਕਹੂੰਗੀ ਕਿ ਥੋੜ੍ਹਾ ਐਕਸਟਰਾ ਟਾਈਮ ਨਿਕਾਲ ਕੇ ਜਾਓ, ਕਿਉਂਕਿ ਰਸ਼ ਦੇ ਵਿੱਚ ਦੇਰ ਹੋ ਜਾਣਾ ਨੋਰਮਲ ਜਿਹੀ ਗੱਲ ਹੈ। ਤੇ ਉਹ ਪਹਾੜੀ ਇਲਾਕਾ ਹੈ, ਤੁਸੀਂ ਅਗਰ ਵਾਪਿਸ ਆਉਣਾ ਹੈ ਤੇ ਤੁਸੀਂ ਲੇਟ ਹੀ ਘਰੋਂ ਹੀ ਲੇਟ ਨਿਕਲੇ ਹੋ ਤਾਂ ਉੱਥੇ ਰਸ਼ ਹੈ, ਰਸ਼ ਦੇ ਕਾਰਨ ਤੁਸੀਂ ਹੋਰ ਲੇਟ ਹੋ ਗਏ ਤਾਂ ਮੁਸ਼ਕਿਲ ਹੋ ਸਕਦੀ ਹੈ, ਕੁਛ ਵੀ ਹੋ ਸਕਦਾ ਹੈ। ਸੋ ਤੁਹਾਨੂੰ ਚਾਹੀਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਐਕਸਟਰਾ ਟਾਈਮ ਨਿਕਾਲ ਕੇ ਜਾਓ। ਜੇ ਰਾਤ ਰੁਕਣਾ ਹੈ ਫਿਰ ਕੋਈ ਪ੍ਰੋਬਲਮ ਨਹੀਂ, ਰਾਤ ਵੀ ਤੁਸੀਂ ਈਜ਼ੀਲੀ ਰੁਕ ਸਕਦੇ ਹੋ। ਉੱਥੇ ਰਾਤ ਰਹਿਣ ਲਈ ਸਰਾਵਾਂ ਬਣੀਆਂ ਹੋਈਆਂ ਨੇ, ਸਰਾਵਾਂ ਵਿੱਚ ਰੁਕਣਾ ਚਾਹੁੰਦੇ ਹੋ ਉੱਥੇ ਰੁਕ ਸਕਦੇ ਹੋ। ਈਵਨ ਉੱਥੇ ਰੂਮਸ ਵੀ ਮਿਲਦੇ ਨੇ ਰੈਂਟ 'ਤੇ, ਹੋਟਲਸ ਬਣੇ ਹੋਏ ਨੇ, ਤੁਸੀਂ ਉੱਥੇ ਸਟੇ ਕਰ ਸਕਦੇ ਹੋ, ਨਾਈਟ ਸਟੇ ਕਰ ਸਕਦੇ ਹੋ। ਦਰਸ਼ਨ ਕਰਨ ਤੋਂ ਬਾਅਦ ਫਿਰ ਮੇਰੇ ਹਸਬੈਂਡ ਨੇ ਡਿਸਾਈਡ ਕੀਤਾ ਕਿ ਹੁਣ ਸਾਨੂੰ ਅੱਗੇ ਲਈ ਰਵਾਨਾ ਹੋਣਾ ਚਾਹੀਦਾ ਹੈ। ਇਸ ਲਈ ਅਸੀਂ ਜਲਦੀ ਹੀ ਅੱਗੇ ਦਰਬਾਰ ਤੋਂ ਅੱਗੇ ਲਈ ਰਵਾਨਾ ਹੋ ਗਏ।
ਤੇ ਦਰਬਾਰ ਦੇ ਵਿੱਚ ਇੰਨੀ ਰੌਣਕਾਂ ਦੇ ਛੱਡ ਕੇ ਜਾਣੇ ਨੂੰ ਦਿਲ ਤਾਂ ਨਹੀਂ ਕਰਦਾ ਸੀ, ਪਰ ਇਹੀ ਅਰਦਾਸ ਹੈ ਕਿ ਦੁਬਾਰਾ ਫਿਰ ਜਦੋਂ ਵੀ ਮੌਕਾ ਮਿਲਿਆ ਤਾਂ ਜਦੋਂ ਹੁਕਮ ਹੋਇਆ ਪੀਰਾਂ ਦਾ, ਤਾਂ ਦੁਬਾਰਾ ਫਿਰ ਦਰਸ਼ਨ ਕਰਨ ਆਵਾਂਗੇ। ਤੇ ਬਸ ਇਹੀ ਅਰਦਾਸ ਉਹਨਾਂ ਦੇ ਅੱਗੇ ਅਸੀਂ ਕੀਤੀ ਹੈ ਕਿ ਪਰਮਾਤਮਾ ਸਾਰਿਆਂ ਦੀ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਦੇਵੇ, ਹਰ ਇੱਕ ਦੀਆਂ ਪਵਿੱਤਰ ਮਨੋਕਾਮਨਾ ਜੋ ਹੈ ਉਹਨਾਂ ਨੂੰ ਪੂਰਨ ਕਰੇ, ਸਾਰੇ ਪੰਜਾਬ ਵਾਸੀਆਂ ਨੂੰ ਖੁਸ਼ ਰੱਖੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਜੈ ਪੀਰਾਂ ਦੀ, ਸਤਿ ਸ਼੍ਰੀ ਅਕਾਲ।